ਘਰ ਤਾਂ ਆਖਰ ਘਰ ਹੁੰਦਾ ਹੈ, ਸੁਪਨਿਆਂ ਵਾਲਾ ਦਰ ਹੁੰਦਾ ਹੈ। ਘਰ ਤਾਂ ਆਖਰ ਘਰ ਹੁੰਦਾ ਹੈ, ਸੁਪਨਿਆਂ ਵਾਲਾ ਦਰ ਹੁੰਦਾ ਹੈ। ਭਾਵੇਂ ਹੋਵੇ ਕੱਚਾ ਢਾਰਾ, ਲਿਪਿਆ ਹੋਵੇ ਕਰਕੇ ਗਾਰਾ, ਇਹ ਬੰਦੇ ਦਾ ਜਰ ਹੁੰਦਾ ਹੈ। ਘਰ ਤਾਂ ਆਖਰ ਘਰ ਹੁੰਦਾ ਹੈ, ਸੁਪਨਿਆਂ ਵਾਲਾ ਦਰ ਹੁੰਦਾ ਹੈ।
ਬਹੁਤ ਅੱਛਾ।
ਜੰਮੇ ਘਰ ਵਿੱਚ ਅਮੜੀ ਜਾਏ, ਜੰਮੇ ਘਰ ਵਿੱਚ ਅਮੜੀ ਜਾਏ, ਦਾਦਾ ਬਾਪੂ ਚਾਚੇ ਤਾਏ, ਇਹੀ ਘਰ ਦਾ ਸਰ ਹੁੰਦਾ ਹੈ। ਘਰ ਤਾਂ ਆਖਰ ਘਰ ਹੁੰਦਾ ਹੈ, ਸੁਪਨਿਆਂ ਵਾਲਾ ਦਰ ਹੁੰਦਾ ਹੈ। ਯਾਦ ਜਦੋਂ ਵੀ ਆਵੇ ਘਰ ਦੀ, ਯਾਦ ਜਦੋਂ ਵੀ ਆਵੇ ਘਰ ਦੀ, ਭੈੜੀ ਯਾਦ ਸਤਾਵੇ ਘਰ ਦੀ। ਯਾਦ ਜਦੋਂ